ਮਾਸ਼ਾ ਤੇ ਰਿੱਛ। ਕਿਤਾਬ ਦਾ ਨਾਮ ਹੈ ਮਾਸ਼ਾ ਤੇ ਰਿੱਛ। ਇੱਕ ਵਾਰੀ ਦੀ ਗੱਲ ਹੈ, ਜੰਗਲ ਦੇ ਕੋਲ ਇੱਕ ਪਿੰਡ ਵਿੱਚ ਬੁੱਢੇ ਦਾਦਾ ਦਾਦੀ ਰਹਿੰਦੇ ਸੀ। ਉਹਨਾਂ ਦੀ ਇੱਕ ਪੋਤੀ ਸੀ, ਉਹਦਾ ਨਾਂ ਸੀ ਮਾਸ਼ਾ। ਇੱਕ ਦਿਨ ਮਾਸ਼ਾ ਦੀਆਂ ਸਹੇਲੀਆਂ ਨੇ ਇਕੱਠੀਆਂ ਹੋ ਕੇ ਤਿਤਲੀਆਂ ਫੜਨ ਲਈ ਜੰਗਲ ਜਾਣ ਦੀ ਸਲਾਹ ਬਣਾਈ। ਉਹ ਨਾਲ ਲਿਜਾਣ ਲਈ ਮਾਸ਼ਾ ਨੂੰ ਸੱਦਣ ਆਈਆਂ। ਮਾਸ਼ਾ ਨੇ ਆਪਣੀ ਦਾਦੀ ਨੂੰ ਪੁੱਛਿਆ, "ਬੇਬੇ, ਮੈਂ ਸਹੇਲੀਆਂ ਨਾਲ ਜੰਗਲ ਚਲੀ ਜਾਵਾਂ?" ਦਾਦੀ ਨੇ ਜਵਾਬ ਦਿੱਤਾ, "ਧੀਏ, ਚਲੀ ਤਾਂ ਜਾ, ਬਸ ਇਹ ਧਿਆਨ ਰੱਖੀਂ ਕਿ ਕਿਤੇ ਸਹੇਲੀਆਂ ਤੋਂ ਨਿੱਖੜ ਨਾ ਜਾਈਂ, ਨਹੀਂ ਤਾਂ ਜੰਗਲ 'ਚ ਗਵਾਚ ਜਾਏਂਗੀ।" ਕੁੜੀਆਂ ਜੰਗਲ 'ਚ ਪਹੁੰਚ ਗਈਆਂ, ਤਿਤਲੀਆਂ ਫੜਨ ਲੱਗੀਆਂ। ਮਾਸ਼ਾ ਵੀ ਤਿਤਲੀਆਂ ਪਿੱਛੇ ਭੱਜਣ ਲੱਗੀ। ਇੱਕ ਰੁੱਖ ਤੋਂ ਦੂਜੇ ਰੁੱਖ ਵੱਲ, ਇੱਕ ਝਾੜੀ ਤੋਂ ਦੂਜੀ ਝਾੜੀ ਵੱਲ ਜਾਂਦੀ ਆਪਣੀਆਂ ਸਹੇਲੀਆਂ ਤੋਂ ਦੂਰ, ਬਹੁਤ ਹੀ ਦੂਰ ਚਲੀ ਗਈ। ਉਸ ਨੂੰ ਪਤਾ ਹੀ ਨਾ ਲੱਗਾ ਕਦੋਂ ਉਹ ਸੰਘਣੇ ਜੰਗਲ ਵਿੱਚ ਗਵਾਚ ਗਈ। ਮਾਸ਼ਾ ਨੇ ਸਹੇਲੀਆਂ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਸਹੇਲੀਆਂ ਉਹਦੀ ਕੋਈ ਆਵਾਜ਼ ਹੀ ਨਹੀਂ ਸੁਣ ਸਕੀਆਂ ਤੇ ਨਾ ਕੋਈ ਜਵਾਬ ਦਿੱਤਾ। ਦੂਰ ਚਲੀਆਂ ਗਈਆਂ ਨਾ। ਮਾਸ਼ਾ ਜੰਗਲ ਵਿੱਚ ਤੁਰਦੀ ਗਈ, ਤੁਰਦੀ ਗਈ ਤੇ ਘਰ ਮੁੜਨ ਦਾ ਰਾਹ ਭੁੱਲ ਗਈ। ਉਹ ਪਿੰਡ ਤੋਂ ਬਹੁਤ ਦੂਰ ਆ ਗਈ। ਉਹ ਜੰਗਲ ਦੇ ਹੋਰ ਅੰਦਰ, ਹੋਰ ਅੰਦਰ ਤੇ ਫਿਰ ਹੋਰ ਅੰਦਰ ਤੱਕ ਪਹੁੰਚ ਗਈ, ਜਿੱਥੇ ਸਾਰੇ ਪਾਸੇ ਸੰਘਣਾ ਜੰਗਲ ਸੀ। ਉਸਨੇ ਵੇਖਿਆ, ਉੱਥੇ ਇੱਕ ਨਿੱਕਾ ਜਿਹਾ ਘਰ ਸੀ। ਮਾਸ਼ਾ ਨੇ ਬੂਹਾ ਖੜਕਾਇਆ, ਅੱਗੋਂ ਕੋਈ ਜਵਾਬ ਨਾ ਮਿਲਿਆ। ਉਹਨੇ ਬੂਹੇ ਨੂੰ ਧੱਕਿਆ ਤਾਂ ਬੂਹਾ ਖੁੱਲ੍ਹ ਗਿਆ। ਮਾਸ਼ਾ ਛੰਨ ਅੰਦਰ ਚਲੀ ਗਈ ਤੇ ਬਾਰੀ ਕੋਲ ਬਹਿ ਕੇ ਸੋਚਣ ਲੱਗੀ, ਇੱਥੇ ਕੌਣ ਰਹਿੰਦਾ ਹੋਊਗਾ? ਕੋਈ ਦਿਸਦਾ ਕਿਉਂ ਨਹੀਂ? ਉਸ ਕੱਚੇ ਘਰ ਵਿੱਚ ਇੱਕ ਬਹੁਤ ਵੱਡਾ ਰਿੱਛ ਰਹਿੰਦਾ ਸੀ। ਉਸ ਵੇਲੇ ਉਹ ਘਰ ਨਹੀਂ ਸੀ, ਜੰਗਲ ਵਿੱਚ ਗਿਆ ਹੋਇਆ ਸੀ। ਸ਼ਾਮੀਂ ਰਿੱਛ ਪਰਤਿਆ, ਉਹਨੇ ਮਾਸ਼ਾ ਨੂੰ ਵੇਖਿਆ ਤਾਂ ਉਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹ ਬੋਲਿਆ, "ਵਾਹ ਵਾਹ, ਮੈਂ ਤੈਨੂੰ ਹੁਣੇ ਖਾ ਜਾਂਗਾ।" ਮਾਸ਼ਾ ਡਰ ਗਈ ਤੇ ਰੋਣ ਲੱਗੀ। ਉਸਨੇ ਤਰਲਾ ਕਰਦਿਆਂ ਕਿਹਾ, "ਰਿੱਛਾ, ਰਿੱਛਾ, ਤੂੰ ਮੈਨੂੰ ਨਾ ਖਾ। ਮੈਂ ਬੜੀਆਂ ਹੀ ਸਵਾਦ ਚੀਜ਼ੀਆਂ ਬਣਾਉਣਾ ਜਾਣਦੀ ਹਾਂ। ਤੂੰ ਮੈਨੂੰ ਛੱਡ ਕੇ ਤੂੰ ਉਹ ਖਾ ਲਈਂ।" ਰਿੱਛ ਨੂੰ ਮਾਸ਼ਾ ਦੀ ਗੱਲ ਜਚ ਗਈ ਤੇ ਉਸਨੇ ਕਿਹਾ, "ਠੀਕ ਹੈ, ਹੁਣ ਤੈਨੂੰ ਜਾਣ ਨਹੀਂ ਦਿਆਂਗਾ। ਤੂੰ ਮੇਰੇ ਕੋਲ ਹੀ ਰਹੇਂਗੀ, ਚੁੱਲ੍ਹਾ ਬਾਲੇਂਗੀ, ਦਲੀਆ ਬਣਾਏਂਗੀ ਤੇ ਮੈਨੂੰ ਖਵਾਏਂਗੀ।" ਮਾਸ਼ਾ ਰੋਈ, ਵਿਲਕੀ, ਪਰ ਕੀਤਾ ਕੁਝ ਨਹੀਂ ਸੀ ਜਾ ਸਕਦਾ, ਕਿਉਂਕਿ ਉਸ ਨੂੰ ਘਰ ਦਾ ਰਾਹ ਨਹੀਂ ਸੀ ਪਤਾ। ਆਖਰ ਉਹ ਰਿੱਛ ਨਾਲ ਉਸ ਘਰ ਦੇ ਵਿੱਚ ਰਹਿਣ ਲਈ ਮੰਨ ਗਈ। ਰਿੱਛ ਸਾਰਾ ਦਿਨ ਜੰਗਲ ਨੂੰ ਚਲਾ ਜਾਂਦਾ ਤੇ ਮਾਸ਼ਾ ਨੂੰ ਕਹਿੰਦਾ, ਉਹਦੇ ਬਿਨਾਂ ਘਰ ਚੋਂ ਬਾਹਰ ਪੈਰ ਨਾ ਕੱਢੀਂ। ਉਹ ਆਖਦਾ, "ਜੇ ਤੂੰ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਮੈਨੂੰ ਜੰਗਲ ਦੇ ਚੱਪੇ ਚੱਪੇ ਦਾ ਪਤਾ, ਮੈਂ ਤੈਨੂੰ ਫੜ ਹੀ ਲੈਣਾ। ਉਦੋਂ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਪਰ ਜੇ ਭੱਜੀ ਫਿਰ ਮੈਂ ਤੈਨੂੰ ਖਾ ਜਾਊਂ। ਉੱਦਾਂ ਮੈਂ ਤੈਨੂੰ ਕੁਝ ਨਹੀਂ ਕਹਿੰਦਾ।" ਮਾਸ਼ਾ ਸੋਚਣ ਲੱਗੀ ਕਿ ਰਿੱਛ ਤੋਂ ਬਚ ਕੇ ਕਿਵੇਂ ਭੱਜਿਆ ਜਾਵੇ। ਚਾਰ ਚੁਫੇਰੇ ਜੰਗਲ ਸੀ, ਪਤਾ ਨਹੀਂ ਕਿਹੜੇ ਪਾਸੇ ਜਾਣਾ ਸੀ, ਕਿਸੇ ਤੋਂ ਪੁੱਛਿਆ ਵੀ ਨਹੀਂ ਸੀ ਜਾ ਸਕਦਾ। ਉਹ ਸੋਚਦੀ ਰਹੀ, ਸੋਚਦੀ ਰਹੀ ਤੇ ਫਿਰ ਉਹਨੂੰ ਵਿਉਂਤ ਸੁੱਝੀ, ਆਈਡੀਆ। ਉਸਨੇ ਕਹਾਣੀ ਘੜੀ। ਇੱਕ ਦਿਨ ਜਦੋਂ ਰਿੱਛ ਜੰਗਲ ਤੋਂ ਪਰਤਿਆ ਤਾਂ ਮਾਸ਼ਾ ਉਹਨੂੰ ਕਹਿਣ ਲੱਗੀ, "ਰਿੱਛਾ, ਰਿੱਛਾ, ਮੈਨੂੰ ਇੱਕ ਦਿਨ ਪਿੰਡ ਜਾ ਲੈਣ ਦੇ, ਮੈਂ ਬਾਪੂ ਤੇ ਬੇਬੇ ਨੂੰ ਕੁਝ ਚੀਜ਼ੀਆਂ ਬਣਾ ਕੇ ਦਿਆਂ।" ਰਿੱਛ ਬੋਲਿਆ, "ਨਹੀਂ, ਤੂੰ ਜੰਗਲ 'ਚ ਰਾਹ ਭੁੱਲ ਜਾਏਂਗੀ, ਤੂੰ ਚੀਜ਼ੀਆਂ ਮੈਨੂੰ ਦੇ ਦੇ, ਉਹਨਾਂ ਨੂੰ ਮੈਂ ਦੇ ਕੇ ਆ ਜਾਊਂਗਾ। ਮਾਸ਼ਾ ਵੀ ਇਹੀ ਚਾਹੁੰਦੀ ਸੀ। ਉਹਨੇ ਸਮੋਸੇ ਬਣਾਏ ਤੇ ਇੱਕ ਵੱਡਾ ਸਾਰਾ ਡੱਬਾ ਲੱਭ ਕੇ ਰਿੱਛ ਨੂੰ ਕਹਿਣ ਲੱਗੀ, "ਆਹ ਵੇਖ, ਮੈਂ ਇਸ ਡੱਬੇ 'ਚ ਸਮੋਸੇ ਰੱਖ ਦਿੰਦੀ ਆਂ, ਤੂੰ ਬਾਪੂ ਤੇ ਬੇਬੇ ਨੂੰ ਦੇ ਆ। ਯਾਦ ਰੱਖੀਂ, ਰਾਹ ਵਿੱਚ ਨਾ ਡੱਬਾ ਖੋਲ੍ਹੀਂ ਤੇ ਨਾ ਹੀ ਸਮੋਸੇ ਬਾਹਰ ਕੱਢੀਂ। ਮੈਂ ਸ਼ਾਹ ਬਲੂਤ ਦੇ ਦਰਖਤ ਤੇ ਚੜ੍ਹ ਜਾਂਗੀ ਤੇ ਤੈਨੂੰ ਜਾਂਦੇ ਨੂੰ ਵੇਖੂੰਗੀ।" ਰਿੱਛ ਨੇ ਜਵਾਬ ਦਿੱਤਾ, "ਚੰਗਾ, ਦੇ ਡੱਬਾ।" ਵੀ ਮਾਸ਼ਾ ਨੇ ਜਿਵੇਂ ਵਿਉਂਤ ਬਣਾਈ ਸੀ, ਪਹਿਲਾਂ ਡਿਉਢੀ 'ਚ ਜਾ ਕੇ ਵੇਖ, ਕਿਤੇ ਮੀਂਹ ਤਾਂ ਨਹੀਂ ਪੈ ਰਿਹਾ। ਉਹਨੂੰ ਕਹਿਣ ਲੱਗੀ। ਜਿਉਂ ਹੀ ਰਿੱਛ ਡਿਉਢੀ ਵਿੱਚ ਗਿਆ, ਮਾਸ਼ਾ ਨੇ ਡੱਬੇ ਦੇ ਵਿੱਚ ਵੜ ਗਈ ਉਹ, ਠੀਕ ਹੈ, ਜਿਹੜੇ ਡੱਬੇ 'ਚ ਖਾਣਾ ਪਾਉਣਾ ਸੀ। ਫਿਰ ਉਹਨੇ ਆਪਣੇ ਸਿਰ ਉੱਤੇ ਸਮੋਸੇ ਵਾਲੀ ਥਾਲੀ ਰੱਖ ਲਈ। ਰਿੱਛ ਪਰਤਿਆ, ਉਹਨੇ ਵੇਖਿਆ ਡੱਬਾ ਤਿਆਰ ਸੀ। ਡੱਬੇ ਨੂੰ ਉਹਨੇ ਪਿੱਠ ਉੱਤੇ ਚੁੱਕ ਲਿਆ ਤੇ ਪਿੰਡ ਵੱਲ ਨੂੰ ਤੁਰ ਪਿਆ। ਰਿੱਛ ਮਤਲਬ ਝਾੜੀਆਂ ਵਿੱਚੋਂ ਦੀ ਲੰਘਦਾ ਲੰਘਦਾ ਲੰਘਦਾ, ਖਾਈਆਂ 'ਚ ਉਤਰਦਾ, ਪਹਾੜੀ ਤੇ ਚੜ੍ਹਿਆ, ਤੁਰਦਾ ਗਿਆ, ਤੁਰਦਾ ਥੱਕ ਗਿਆ ਤੇ ਕਹਿਣ ਲੱਗਿਆ, ਜੇ ਮੈਂ ਰੁਕ ਕੇ ਨਾ ਸਾਹ ਲਿਆ, ਕਹਿੰਦਾ, ਜੇ ਮੈਂ ਰੁਕ ਕੇ ਨਾ ਲਿਆ ਸਾਹ, ਮਾਰ ਮੁਕਾਊ ਇਹ ਜੰਗਲ ਦਾ ਰਾਹ। ਕਿਸੇ ਵੱਡੇ ਰੁੱਖ ਦੇ ਮੁੱਢ ਤੇ ਬਹਿ ਨਾ ਜਾਵਾਂ, ਸਮੋਸਿਆਂ ਨੂੰ ਇੱਥੇ ਹੀ ਨਾ ਖਾ ਲਵਾਂ। ਤੇ ਡੱਬੇ ਵਿੱਚੋਂ ਮਾਸ਼ਾ ਬੋਲੀ, "ਰਿੱਛਾ, ਮੈਂ ਤੈਨੂੰ ਵੇਖਾਂ, ਮੈਂ ਤੈਨੂੰ ਵੇਖਾਂ, ਮੁੱਢ ਉੱਤੇ ਬਹਿ ਨਾ, ਸਮੋਸਿਆਂ ਨੂੰ ਖਾ ਨਾ, ਬਾਪੂ ਦਾ ਦਰ ਖੜਕਾ, ਬੇਬੇ ਨੂੰ ਸਮੋਸੇ ਫੜਾ।" ਰਿੱਛ ਬੋਲਿਆ, "ਓਏ ਤੇਰੀ, ਕਿੱਡੀ ਤੇਜ਼ ਨਜ਼ਰ ਆ ਨਿੱਕੀ ਜਿਹੀ ਦੀ, ਇਹਨੂੰ ਇੰਨੀ ਦੂਰ ਸਭ ਕੁਝ ਦਿਸਦਾ ਪਿਆ।" ਉਹਨੂੰ ਐ ਸੀ ਵੀ ਪਿੱਛੋਂ ਆਵਾਜ਼ ਆਈ ਜਾਂਦੀ ਹੈ। ਉਹਨੇ ਡੱਬਾ ਚੱਕਿਆ ਤੇ ਅੱਗੇ ਚੱਲ ਪਿਆ। ਤੁਰਿਆ ਗਿਆ, ਤੁਰਿਆ ਗਿਆ, ਫੇਰ ਥੱਕ ਕੇ ਬਹਿ ਗਿਆ। ਫੇਰ ਬੋਲਿਆ, "ਭੁੱਖ ਲੱਗੀ ਏ ਜ਼ੋਰੋ ਜ਼ੋਰ, ਮੈਥੋਂ ਨਹੀਂ ਤੁਰ ਹੁੰਦਾ ਹੋਰ। ਹੁਣ ਹੋਰ ਨਹੀਂ ਅੱਗੇ ਜਾਊਂਗਾ, ਬਹਿ ਕੇ ਇੱਥੇ ਸਮੋਸੇ ਖਾਊਂਗਾ।" ਮਾਸ਼ਾ ਫੇਰ ਡੱਬੇ ਚੋਂ ਬੋਲੀ, "ਵੇਖਾਂ ਮੈਂ, ਵੇਖਾਂ ਮੈਂ, ਕੌਲ ਕਰਕੇ ਮੁੱਕਰੇ ਤੈਂ, ਮੁੱਢ ਉੱਤੇ ਬਹਿ ਨਾ, ਸਮੋਸਿਆਂ ਨੂੰ ਖਾ ਨਾ, ਬਾਪੂ ਦਾ ਘਰ ਨੇੜੇ, ਉੱਥੇ ਜਾ ਕੇ ਖਾਵੀਂ ਪੇੜੇ।" ਬਈ ਰਿੱਛ ਹੈਰਾਨ ਰਹਿ ਗਿਆ ਤੇ ਬੋਲਿਆ, "ਕਿੱਡੀ ਹੁਸ਼ਿਆਰ ਕੁੜੀ ਐ ਬਈ, ਲੱਗਦਾ ਕਿਸੇ ਰੁੱਖ ਤੇ ਬੈਠੀ ਦੂਰ ਤੱਕ ਦੇਖ ਰਹੀ ਐ ਤੇ ਮੈਂ ਇਹਨੂੰ ਨਜ਼ਰ ਆ ਰਿਹਾ। ਵੀ ਰਿੱਛ ਫੇਰ ਤੁਰ ਪਿਆ। ਰਿੱਛ ਪਿੰਡ ਪਹੁੰਚਿਆ, ਉਹਨੇ ਘਰ ਲੱਭਿਆ। ਮਾਸ਼ਾ ਦੇ ਦਾਦਾ ਦਾਦੀ ਰਹਿੰਦੇ ਸਨ ਤੇ ਪੂਰੇ ਜ਼ੋਰ ਨਾਲ ਘਰ ਦਾ ਦਰਵਾਜ਼ਾ ਖੜਕਾਇਆ, ਠੱਕ ਠੱਕ ਠੱਕ, ਵਾਹਿਗੁਰੂ ਬੋਲੋ ਤੇ ਬੂਹਾ ਖੋਲ੍ਹੋ, ਮੈਂ ਲਿਆਇਆ ਸਮੋਸੇ, ਬੜੇ ਸਵਾਦ ਤੇ ਕੋਸੇ ਕੋਸੇ। ਪਿੰਡ ਦੇ ਕੁੱਤਿਆਂ ਨੂੰ ਰਿੱਛ ਦੀ ਬੋ ਆ ਗਈ ਤੇ ਭਾਈ ਉਹਦੇ ਪਿੱਛੇ ਪੈ ਗਏ। ਸਾਰੇ ਪਿੰਡ ਦੇ ਵਿਹੜਿਆਂ 'ਚੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਣ ਲੱਗੀ। ਰਿੱਛ ਡਰ ਗਿਆ। ਉਹਨੇ ਸਮੋਸਿਆਂ ਵਾਲੇ ਡੱਬੇ ਨੂੰ ਦਰਵਾਜ਼ੇ ਦੇ ਕੋਲ ਸੁੱਟਿਆ ਤੇ ਜਾਨ ਬਚਾ ਕੇ ਪਿੱਛੇ ਜੰਗਲ ਵੱਲ ਨੂੰ ਭੱਜਿਆ। ਰੌਲਾ ਸੁਣ ਕੇ ਦਾਦਾ ਦਾਦੀ ਬੂਹੇ ਕੋਲ ਆਏ। ਉਹਨਾਂ ਵੇਖਿਆ ਉੱਥੇ ਇੱਕ ਡੱਬਾ ਪਿਆ ਸੀ। ਬੇਬੇ ਬੋਲੀ, "ਇਸ ਡੱਬੇ 'ਚ ਕੀ ਹੈ?" ਦਾਦੇ ਨੇ ਡੱਬੇ ਦਾ ਢੱਕਣ ਲਾਹਿਆ ਤੇ ਵੇਖਿਆ, ਓਹ, ਉਹਦੀਆਂ ਅੱਖਾਂ ਨੂੰ ਇਤਬਾਰ ਨਾ ਆਇਆ। ਡੱਬੇ ਵਿੱਚ ਮਾਸ਼ਾ ਬੈਠੀ ਹੱਸ ਰਹੀ ਸੀ, ਜਿਉਂਦੀ ਜਾਗਦੀ ਤੇ ਸਹੀ ਸਲਾਮਤ। ਬਾਪੂ ਬੇਬੇ ਦੀ ਖੁਸ਼ੀ ਦੀ ਹੱਦ ਨਾ ਰਹੀ। ਉਹਨਾਂ ਮਾਸ਼ਾ ਨੂੰ ਆਪਣੇ ਗਲ ਨਾਲ ਲਾਇਆ ਤੇ ਬੜੀ ਦਲੇਰੀ ਤੇ ਸਿਆਣਪ ਦੀ ਤਾਰੀਫ਼ ਕਰਦਿਆਂ ਕਿਹਾ, "ਬੱਚੇ, ਤੂੰ ਬਹੁਤ ਹੁਸ਼ਿਆਰ ਤੇ ਵੱਡੀ ਹੋ ਗਈ ਐਂ।" ਟਨ ਟਣ ਟਨ ਟਨ।
ਠੀਕ ਹੈ।
ਮਾਸ਼ਾ ਕੌਣ ਆ ਹੁਣ?
ਹੈਂ?
ਤੂੰ ਮਾਸ਼ਾ?
ਨਹੀਂ।
ਹਾਂ।
ਮਾਸ਼ਾ ਮੇਰੇ ਕਾਰਟੂਨ ਦਾ ਨਾਮ ਹੈ।
ਤੂੰ ਰਿੱਛ ਫਿਰ?
ਨਹੀਂ।
ਹਾਂ।
ਰਿੱਛ ਵੀ ਮੇਰੇ ਕਾਰਟੂਨ ਦਾ ਨਾਮ ਹੈ।
ਕਾਰਟੂਨ ਕੌਣ ਆ?
ਹੈਂ?
ਕਾਰਟੂਨ ਕੌਣ?
ਪਤਾ ਨਹੀਂ।
ਕਿੰਨੀ ਸੋਹਣੀ ਕਹਾਣੀ ਹੈ ਯਾਰ, ਹਨਾ?
ਹਾਂ, ਲੇਕਿਨ ਮੈਨੂੰ ਨਹੀਂ ਪਸੰਦ ਆਈ।
ਕਿਉਂ ਪਸੰਦ ਨਹੀਂ ਆਈ ਤੈਨੂੰ?
ਮੈਨੂੰ ਨਹੀਂ ਪਸੰਦ।
ਕਿਹੜੀ ਗੱਲ ਪਸੰਦ ਨਹੀਂ ਆਈ ਤੈਨੂੰ? ਕਹਾਣੀ ਦੀ ਕਿਹੜੀ ਗੱਲ ਪਸੰਦ ਨਹੀਂ ਆਈ? ਚੱਲ ਮੈਨੂੰ ਦੱਸ ਦੇ।
ਪਤਾ ਨਹੀਂ।
ਨਹੀਂ, ਕੁਛ ਤਾਂ ਹੋਊਗਾ ਤੈਨੂੰ ਲੱਗਦਾ ਵੀ ਆਹ ਵਧੀਆ ਨਹੀਂ ਹੈਗਾ।
ਸਮਝ ਨਹੀਂ ਲੱਗੀ ਕਹਾਣੀ?
ਨਹੀਂ।
ਹਾਂ, ਕੀ ਕਹਾਣੀ ਕਿਵੇਂ ਸੀ ਭਲਾ?
ਪਤਾ ਨਹੀਂ।